ਆਪਣੇ ਸੇਵਕ ਨੂੰ ਨਾਮ ਦਿਓ। ਮਹਾਰਾਜ, ਜਨਮਾਂ ਜਨਮਾਂਤਰਾਂ ਦੀ ਪਿਆਸ ਲੱਗੀ ਏ, ਦਰਸ਼ਨ ਪਿਆਸੀ ਦਿਨ ਸੋ ਰਾਤ, ਚਿਤਵਹੁ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਉਹ ਮਾਲਕ ਦੇ ਦੀਦਾਰ ਕਰ, ਦਰਸ਼ਨ ਕਰ, ਸੁਖ ਪਾਈਐ। ਜੇ ਸਿਰ ਤੇਰਾ ਗੁਰੂ ਦੇ ਚਰਨਾਂ ਤੇ ਹੋਵੇ ਟਿਕਿਆ, ਕਿਉਂ? ਸਤਿਗੁਰ ਸਾਚੇ ਆਗੈ ਸੀਸ ਭੇਟ ਦਿਓ, ਸਿਰ ਆਪਣਾ ਗੁਰੂ ਨੂੰ ਦੇ ਦੇ। ਔਰ ਜਦੋਂ ਸਿਰ ਗੁਰੂ ਅੱਗੇ ਝੁਕ ਗਿਆ, ਗੁਰੂ ਦਾ ਹੋ ਗਿਆ ਨਾ। ਅਸੀਂ ਅੱਜ ਤੱਕ ਕਿਹਾ ਹੈ ਕਿ ਸਿਰ ਗੁਰੂ ਦਾ ਹੈ, ਗੁਸਤਾਖੀ ਮਾਫ, ਬਹੁਤਾਤ ਅੰਦਰ ਇਹ ਗੱਲ ਕਹੀ ਆ ਕਿ ਸਿਰ ਅੱਜ ਤੋਂ ਗੁਰੂ ਦਾ ਹੈ, ਤੇ ਗੁਰੂ ਦੀ ਚੀਜ਼ ਹੋਵੇ ਤੇ ਉਹ ਥਾਂ ਥਾਂ ਤੇ ਜਾ ਕੇ ਹੋਰ ਅੱਗੇ ਭੇਟਾ ਕਰਦੇ ਰਹੋ, ਹੋਰ ਅੱਗੇ ਰੱਖਦੇ ਰਹੋ, ਇਹ ਪ੍ਰਵਾਨ ਹੋਵੇਗੀ ਗੁਰੂ ਨੂੰ? ਕਦੇ ਨਹੀਂ। ਬਾਦਸ਼ਾਹ ਦੀ ਅਸਵਾਰੀ ਹੋਵੇ ਤੇ ਉਹ ਕਿਸੇ ਹੋਰ ਅਹਿਲਕਾਰ ਨੂੰ ਜਾ ਕੇ ਉਹਦੇ ਅੱਗੇ ਰੱਖ ਦਿਓ, ਲੈ ਕੋਈ ਗੱਲ ਨਹੀਂ, ਤੂੰ ਅਸਵਾਰ ਹੋ ਜਾ, ਇੱਥੇ ਬਾਦਸ਼ਾਹ ਹੁਣ ਕਿਹੜਾ ਇੱਥੇ ਚੜ੍ਹਿਆ, ਤੇ ਰੌਲਾ ਪਵੇਗਾ ਨਾ। ਬਾਦਸ਼ਾਹ ਦੀ ਪੁਸ਼ਾਕ ਹੋਵੇ, ਕਿਸੇ ਹੋਰ ਨੂੰ ਪਹਿਨਾ ਦਿਓ। ਬਾਦਸ਼ਾਹ ਦਾ ਸਿੰਘਾਸਨ ਹੋਵੇ ਤੇ ਉਹ ਕਿਸੇ ਹੋਰ ਦੇ ਅੱਗੇ ਨੂੰ ਕਿਸੇ ਨੂੰ ਬਿਠਾ ਦਿਓ। ਬਾਦਸ਼ਾਹ ਲਈ ਗੁਲਦਸਤਾ ਹੋਵੇ, ਬਾਦਸ਼ਾਹ ਦੀ ਭੇਟ ਹੋਵੇ ਦਰਸ਼ਨੀ, ਤੇ ਕਿਸੇ ਹੋਰ ਅੱਗੇ ਜਾ ਕੇ ਰੱਖ ਦਿਓ, ਤੇ ਫਿਰ ਸਜ਼ਾ ਹੀ ਮਿਲੇਗੀ ਨਾ। ਅਸੀਂ ਵੀ ਸਾਰੇ ਬਹੁਤਾਤ ਅੰਦਰ ਸਜ਼ਾ ਹੀ ਭੁਗਤ ਰਹੇ, ਗੁਸਤਾਖੀ ਮਾਫ। ਕਿਉਂ? ਅਸੀਂ ਕਹਿੰਦੇ ਸਿਰ ਗੁਰੂ ਦਾ ਹੈ, ਤੇ ਗੁਰੂ ਦੇ ਅਗਾੜੀ ਰੱਖ ਕੇ, ਗੁਰੂ ਦੇ ਅੱਗੇ ਸਮਰਪਣ ਕਰਕੇ ਨਾ ਫਿਰ ਚੁੱਕ ਲੈਂਦੇ ਆ ਤੇ ਕਿਸੇ ਹੋਰ ਦੀ ਭੇਟਾ ਕਰ ਦਿੰਦੇ। ਕਈ ਵਾਰ ਨਾ ਤੁਸੀਂ ਜਾਓ ਸਮਾਗਮਾਂ 'ਚ ਸ਼ਿਰਕਤ ਕਰਨ, ਜਿਹੜੇ ਜਾਂਦੇ ਆ ਗੁਰਮੁਖ ਪਿਆਰੇ, ਉਹਨਾਂ ਨੂੰ ਪਤਾ ਹੋਵੇਗਾ, ਜਿਹੜੇ ਆਉਂਦੇ ਹੁੰਦੇ ਨਾ ਮੁੱਖ ਮਹਿਮਾਨ ਵਿੱਚ ਨੁਮਾਇੰਦੇ, ਉਹ ਨਾ ਪਤਾ ਕੀ ਹੁੰਦਾ ਹੈ, ਜਿਹੜੇ ਉਸ ਪ੍ਰੋਗਰਾਮ ਦਾ ਪ੍ਰਬੰਧ ਕਰ ਰਹੇ ਹੁੰਦੇ, ਉਹਨਾਂ ਇੱਕ ਹੀ ਗੁਲਦਸਤਾ ਰੱਖਿਆ ਹੁੰਦਾ ਇੱਕੋ, ਜਿਹੜਾ ਆਇਆ ਉਹਨੂੰ ਉਹ ਭੇਟ ਕਰਤਾ ਤੇ ਉਹਦੇ ਨਾਲ ਫੋਟੋ ਖਿਚਾ ਲਈ, ਉਹ ਖਿਚਾ ਕੇ ਤੇ ਉਹਦੇ ਤੋਂ ਗੁਲਦਸਤਾ ਫਿਰ ਫੜ ਕੇ ਰੱਖ ਲੈਂਦੇ ਆ, ਤੂੰ ਚੱਲ ਹੁਣ ਗਾਂਹ। ਫਿਰ ਦੂਜਾ ਆਇਆ, ਦੂਜੇ ਅੱਗੇ ਭੇਟ ਕਰਤਾ, ਉਹਦੇ ਨਾਲ ਫੋਟੋ ਖਿਚਾ ਲਈ, ਤੂੰ ਹੁਣ ਚੱਲ, ਗੁਲਦਸਤਾ ਫੇਰ ਰੱਖ ਲਿਆ। ਉਹ ਮੈਂ ਇੱਕ ਵਾਰ ਵੇਖਿਆ ਕਿ 25-30 ਜਾਣਿਆਂ ਨੂੰ ਉਹੀ ਗੁਲਦਸਤਾ, 25-30 ਘਰ ਨੂੰ ਗਏ, ਗੁਲਦਸਤਾ ਫੇਰ ਉਹਨਾਂ ਦੇ ਕੋਲ ਰਹਿ ਗਿਆ। ਮੇਰਾ ਮਤਲਬ ਸਮਝੇ ਹੋ?
ਸਾਡਾ ਸੀਸ ਭੇਟ ਕਰਨਾ ਗੁਰੂ ਅੱਗੇ ਇੱਕ ਗੁਲਦਸਤਾ ਹੀ ਸਮਝੋ, ਜਿਵੇਂ ਉਹ ਕਰ ਰਹੇ ਸੀ। ਅਸੀਂ ਗੁਰੂ ਅੱਗੇ ਸਿਰ ਭੇਟ ਕੀਤਾ, ਚੱਕ ਫੇਰ ਲੈਨੇ, ਫੇਰ ਕਿਸੇ ਪੀਰਖਾਨੇ, ਫੇਰ ਕਿਸੇ ਦੇਵੀ ਨੂੰ ਭੇਟ ਉੱਥੋਂ ਚੁੱਕਿਆ, ਫੇਰ ਕਿਸੇ ਮੜ੍ਹੀ ਤੇ ਜਾ ਕੇ ਭੇਟ ਕੀਤਾ ਉੱਥੋਂ ਚੁੱਕਿਆ, ਫੇਰ ਚੁੱਕ ਕੇ ਜਿਵੇਂ ਉਹ ਸਾਰਾ ਸਮਾਗਮ ਹੋ ਜਾਂਦਾ ਘਰ ਨੂੰ ਲੈ ਜਾਂਦੇ ਨਾ, ਕਿ ਫੇਰ ਕਿਤੇ ਸਮਾਗਮ 'ਚ ਗੁਲਦਸਤਾ ਕੰਮ ਆਊ, ਅਸੀਂ ਚੁੱਕ ਕੇ ਫੇਰ ਆਪਣੇ ਨਾਲ ਹੰਕਾਰ ਨੂੰ ਲਈ ਫਿਰਦੇ ਹਾਂ। ਗੁਰਮੁਖੋ ਇਹ ਨਹੀਂ, ਜਿਹਨੂੰ ਗੁਲਦਸਤਾ ਭੇਟ ਕੀਤਾ ਉਹ ਗੁਲਦਸਤਾ ਉਹਦਾ ਹੈ, ਤੂੰ ਕਿਉਂ ਚੱਕਦਾ ਪਿਆ? ਕਾਹਦੇ ਲਈ ਚੱਕਦਾ ਪਿਆ? ਇਹ ਸਿਰ ਗੁਰੂ ਨੂੰ ਭੇਟ ਕਰ ਦਿੱਤਾ ਹੈ, ਬੇਸ਼ੱਕ ਤਨ ਤੇਰੇ ਨਾਲ ਲੱਗਾ ਹੈ, ਤੈਨੂੰ ਹਰ ਵਕਤ ਚੇਤਾ ਰਹੇ ਇਹ ਭੇਟਾ ਗੁਰੂ ਦੀ, ਇਹ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ। ਸਤਿਗੁਰ ਸਾਚੇ ਅੱਗੇ ਸੀਸ ਭੇਟ ਦਿਓ, ਉਹਦੇ ਅੱਗੇ ਭੇਟਾ ਰੱਖ ਦਿੱਤੀ ਏ ਤੇ ਤੂੰ ਚੱਕ ਕਿਵੇਂ ਸਕਦਾ? ਭੇਟਾ ਦਾ ਮਾਲਕ ਉਹ ਆ, ਉਹਨੇ ਜੇ ਤੈਨੂੰ ਕਹਿ ਦਿੱਤਾ ਹੈ ਮੇਰੀ ਅਮਾਨਤ ਏ ਤੇਰੇ ਕੋਲ, ਤੇ ਫਿਰ ਤੂੰ ਕਿਸੇ ਹੋਰ ਨੂੰ ਆਪਣੀ ਮਨਮਾਨੀ ਨਾਲ ਕਿਵੇਂ ਦੇ ਸਕਦਾ ਬਈ? ਗੁਰੂ ਦੇ ਅੱਗੇ ਸਿਰ ਭੇਟ ਦੇ ਤੇ ਸਿਰ ਝੁਕਾ ਕੇ ਉਹਨੂੰ ਅਰਪਿਤ ਕਰਕੇ ਨਾ ਉਹਦੀ ਸਿੱਖਿਆ ਨੂੰ ਸੁਣ, ਉਹਦਾ ਉਪਦੇਸ਼ ਕੰਨਾਂ ਦੇ ਦੁਆਰਾ ਉਹਦੀ ਸਿੱਖਿਆ ਨੂੰ ਧਾਰਨ ਕਰ, ਉਹਦੇ ਅੱਗੇ ਆਪਣੇ ਹੰਕਾਰ ਨੂੰ ਝੁਕਾ ਦੇ ਤੇ ਉਪਦੇਸ਼ ਉਹਦਾ ਸੁਣ, ਕਿਸੇ ਹੋਰ ਦਾ ਨਾ ਸੁਣ, ਤੇ ਨੇਤਰਾਂ ਨਾਲ ਦੀਦਾਰ ਕਰ, ਉਹ ਦਰਸ਼ਨ ਤੇਰੇ ਅੰਦਰ ਤਸਵੀਰ ਉਤਰੈ ਤੇ ਫਿਰ ਸੁੱਖ ਪਾਈਐ। ਐਉਂ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਲੋਕ ਤੇ ਪਰਲੋਕ ਦੇ ਸੁੱਖਾਂ ਦੀ। ਨਾ ਸਾਨੂੰ ਰੱਬ ਬਾਹਰ ਦਿਸਿਆ, ਨਾ ਸਾਨੂੰ ਆਪਣੇ ਅੰਦਰ ਦਿਸਿਆ, ਅਸੀਂ ਮਨ ਕਰਕੇ ਵੀ ਦੁਖੀ, ਹਾਵੇ ਹੌਕੇ ਮਾਰਦੇ ਤੜਫਦੇ ਵਿਲਕਦੇ ਫਿਰਦੇ ਆਂ, ਬਿਲ ਲਾਉਂਦੇ ਫਿਰਦੇ ਆਂ, ਤੇ ਤਨ ਕਰਕੇ ਵੀ ਦੁਖੀ ਆਂ। ਨਾ ਸਾਨੂੰ ਸੰਸਾਰ ਵਿੱਚ ਨਿਰੰਕਾਰ ਦਿਸਿਆ, ਨਾ ਆਪਣੇ ਅੰਦਰ ਨਾ ਦੂਜਿਆਂ ਦੇ ਅੰਦਰ ਦਿਸਿਆ, ਕਿਉਂਕਿ ਅਸੀਂ ਉਹਨੂੰ ਦੇਖਣਾ ਨਹੀਂ ਚਾਹਿਆ। ਜਦੋਂ ਚਾਹਤ ਬਣ ਗਈ, ਇੱਛਾ ਬਣ ਗਈ, ਉਹਦੇ ਵੱਲ ਗੁਣ ਆਉਣ ਲੱਗ ਪਏ, ਉਹ ਮਾਲਕ ਆਪਣੇ ਆਪ ਰਹਿਮਤ ਵਰਸਾਏਗਾ। ਸੰਖੇਪ ਕਰਾਂ, ਭਾਈ ਸਾਹਿਬ ਨੇ ਬਚਨ ਕੀਤੇ, ਕਹਿੰਦੇ ਰਸਨਾ ਸ਼ਬਦ ਗੁਰ, ਜਿਹੜੀ ਜ਼ੁਬਾਨ ਤੈਨੂੰ ਪ੍ਰਮਾਤਮਾ ਨੇ ਦਿੱਤੀ ਹੈ ਨਾ, ਇਹਦੇ ਨਾਲ ਗੁਰੂ ਦਾ ਸ਼ਬਦ ਗਾਇਨ ਕਰਿਆ ਕਰ, ਸ਼ਬਦ ਬੋਲਿਆ ਕਰ। ਹੁਣ ਤੁਰਦਾ ਫਿਰਦਾ ਬੰਦਾ ਆ, ਸਰੀਰ ਏ, ਔਰ ਜਿਹੜਾ ਇਹ ਘਰ 'ਚ ਤੁਰੇ, ਰਸੋਈ 'ਚ ਤੁਰੇ, ਚਾਹੇ ਬਾਜ਼ਾਰ 'ਚ ਤੁਰੇ, ਕੁਝ ਨਾ ਕੁਝ ਬੋਲਦਾ, ਬੋਲੀ ਜਾਣਾ, ਇਹਨੇ ਰੁਕਣਾ ਨਹੀਂ। ਚਾਹੇ ਉਹ ਗੀਤ ਬੋਲੀ ਜਾਏ, ਚਾਹੇ ਕੋਈ ਬੋਲ ਬੋਲੀ ਜਾਏ। ਕਹਿੰਦੇ ਬਈ ਤੂੰ ਜੇ ਗਾਉਣ ਹੀ ਲੱਗਾ ਹੈ, ਤੇਰੀ ਜ਼ਬਾਨ ਕੁਝ ਗਾਉਣਾ ਹੀ ਚਾਹੁੰਦੀ ਏ, ਤੁਰਦਿਆਂ ਫਿਰਦਿਆਂ, ਤੇ ਫਿਰ ਵਾਹਿਗੁਰੂ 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 ਵਾਹਿਗੁਰੂ।
ਜੇ ਨਹੀਂ ਤੇ ਇੱਕ ਬਾਣੀ ਦਾ ਸ਼ਬਦ ਯਾਦ ਕਰ ਲਾ, ਉਹ ਗਾਈ ਜਾ ਤੁਰਿਆ ਫਿਰਦਾ, ਤੇਰਾ ਭਲਾ ਹੋਵੇਗਾ, ਤੈਨੂੰ ਬਾਣੀ ਚੇਤੇ ਆਵੇ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬੜੇ ਬੜੇ ਗੀਤ ਯਾਦ ਨੇ, ਗੀਤ ਬਹੁਤ ਯਾਦ ਨੇ ਉਹਨਾਂ ਦੀਆਂ, ਔਰ ਜਿਹੜੇ ਆ ਪਹਿਰੇ ਬੜੇ ਯਾਦ ਨੇ, ਗੁਰਬਾਣੀ ਦਾ ਸ਼ਬਦ ਯਾਦ ਨਹੀਂ ਆਉਂਦਾ, ਕੀਰਤਨ ਦੀਆਂ ਧੁਨਾਂ ਯਾਦ ਨਹੀਂ ਆਉਂਦੀਆਂ, ਤੇ ਸੁੱਖ ਕਿੱਥੋਂ ਭਾਲਦੇ ਆ? ਸੁੱਖ ਕਿਵੇਂ ਆਏਗਾ ਨਾਮ ਤੋਂ ਬਗੈਰ, ਬਾਣੀ ਤੋਂ ਬਗੈਰ? ਬਾਣੀ ਨੂੰ ਸੁਣਨਾ ਨਹੀਂ, ਗੀਤਾਂ ਨੂੰ ਸੁਣਨਾ ਆ, ਸੁੱਖ ਕਿੱਥੋਂ ਆਵੇਗਾ? ਕਿਤੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜਾਂ ਔਰ ਗ੍ਰੰਥ ਜਿੰਨੇ ਕੁ ਮੈਂ ਪੜ੍ਹ ਸਕਿਆ ਹੈ, ਮੈਨੂੰ ਕਿਸੇ ਦਾ ਪਤਾ ਨਹੀਂ, ਜਿੰਨੇ ਕੁ ਮੈਂ ਪੜ੍ਹ ਸਕਿਆ ਹੈ, ਮੈਨੂੰ ਨਹੀਂ ਉਹਨਾਂ 'ਚ ਕਿਤੇ ਮਿਲਿਆ ਬਈ ਤੈਨੂੰ ਗੀਤ ਸੁਣ ਕੇ, ਗੀਤ ਪੜ੍ਹ ਕੇ, ਗੀਤ ਬੋਲ ਕੇ ਦੁਨਿਆਵੀ ਜਿਹੜੇ ਜੋ ਅੱਜ ਪਰੋਸਿਆ ਜਾ ਰਿਹਾ ਸੰਸਾਰ ਮੂਹਰੇ, ਉਹਦੇ ਨਾਲ ਗਿਆਨ ਹੋ ਜਾਵੇਗਾ ਰੱਬ ਦਾ, ਕਦਾਚਿਤ ਨਹੀਂ ਹੈ। ਇਹਦੇ ਨਾਲ ਤੇਰੇ ਦੁੱਖ ਦੂਰ ਹੋ ਜਾਣਗੇ, ਮਨ ਦਾ ਸੋਗ ਚਲਾ ਜਾਏਗਾ, ਕਿਤੇ ਨਹੀਂ ਲਿਖਿਆ ਮਿਲਿਆ। ਲਿਖਿਆ ਮਿਲਿਆ ਏ ਜੇ ਉਹ ਇਹ ਮਿਲਿਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਦੁੱਖ ਤੇ ਸੋਗ ਅੰਦਰੋਂ ਦੂਰ ਹੋ ਜਾਣਗੇ ਜੇ ਬਾਣੀ ਨੂੰ ਸੁਣੇ, ਬਾਣੀ ਨੂੰ ਪੜ੍ਹੇ, ਬਾਣੀ ਨੂੰ ਬੋਲੇ, ਔਰ ਤੇਰੀ ਰਸਨਾ ਗੁਰੂ ਦਾ ਸ਼ਬਦ ਗਾਇਨ ਕਰੇ। ਹਸਤ ਸੇਵਾ ਡੰਡੌਤ, ਹੱਥਾਂ ਦੇ ਨਾਲ ਸੇਵਾ ਕਰ, ਕਰ ਸੇਵਾ ਗੁਰ ਪਾਰ ਬ੍ਰਹਮ, ਭੁੱਖ ਰਹੇ ਨਾ ਕਾਈ। ਗੁਰੂ ਦੀ ਸੇਵਾ ਕਰ, ਕੋਈ ਭੁੱਖ ਨਹੀਂ ਰਹੇਗੀ। ਔਰ ਡੰਡੌਤ, ਇਹਨਾਂ ਹੱਥਾਂ ਦੇ ਨਾਲ ਨਮਸਕਾਰ ਗੁਰੂ ਨੂੰ ਕਰ, ਦੋਨੇ ਹੱਥ ਜੋੜ, ਦੋਏ ਕਰ ਮੰਗੋ ਇੱਕ ਦਾਨਾ ਸਾਹਿਬ ਤੁਠੇ ਪਾਵਾ। ਦੋਵੇਂ ਹੱਥ ਜੋੜ ਕੇ ਗੁਰੂ ਤੋਂ ਮੰਗ, ਗੁਰੂ ਦੇ ਚਰਨਾਂ ਤੇ ਧਾਰ, ਗੁਰੂ ਕੀ ਸੰਗਤ ਦੀ ਸੇਵਾ ਕਰ, ਇਹਦੇ ਨਾਲ ਨਮਸਕਾਰ ਕਰ। ਹਿਰਦੈ ਗੁਰ ਗਿਆਨ ਉਨਮਨ ਲਿਵ ਲਾਈਐ, ਫਿਰ ਹਿਰਦੇ ਦੇ ਵਿੱਚ ਗਿਆਨ ਪ੍ਰਗਟ ਹੋਏਗਾ, ਪ੍ਰਕਾਸ਼ ਪ੍ਰਗਟ ਹੋਵੇਗਾ। ਤੇ ਉਹ ਜਿਵੇਂ ਜਿਵੇਂ ਪ੍ਰਗਟ ਹੋਏਗਾ, ਜਿਵੇਂ ਜਿਵੇਂ ਜਪੇਗਾ, ਔਰ ਉਨਮਨੀ ਅਵਸਥਾ ਦੇ ਵਿੱਚ ਜਾ ਕੇ ਹਿਰਦੇ ਦੇ ਵਿੱਚ ਲਿਵ ਜਿਹੜੀ ਟੁੱਟ ਗਈ ਸੀ ਨਾ ਜਨਮ ਵੇਲੇ, ਜਿਹੜੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਜਦੋਂ ਜਪਣ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਬਾਹਰੋਂ ਜੁੜਨ ਲੱਗ ਪਿਆ, ਬਾਹਰੋਂ ਗੁਰੂ ਵੱਲ ਨੂੰ ਤੁਰਨ ਲੱਗ ਪਿਆ, ਗੁਰੂ ਦੇ ਬਚਨਾਂ ਨੂੰ ਸੁਣਨ ਲੱਗ ਪਿਆ, ਗਾਉਣ ਲੱਗ ਪਿਆ, ਉਹ ਲਿਵ ਲਾਈਏ ਲੱਗ ਜਾਵੇਗੀ, ਉਹ ਜੁੜ ਜਾਵੇਗੀ ਉਹ ਪ੍ਰਭੂ ਦੇ ਨਾਲ। ਭਾਈ ਸਾਹਿਬ ਕਹਿੰਦੇ, ਚਰਨ ਗਵਨ ਸਾਧ ਸੰਗਤ ਪਰਕਰਮਾ ਲਾਓ। ਤੇਰੇ ਚਰਨ ਗਮਨ ਕਰਨ, ਚੱਲਣ ਟੁਰਨ।
ਕਿੱਧਰ ਨੂੰ? ਸਾਧ ਸੰਗਤ ਵੱਲ ਨੂੰ। ਸਾਧ ਸੰਗਤ ਦੇ ਵੱਲ ਨੂੰ ਤੁਰ ਕੇ ਜਾਣ, ਕਦਮ ਕਦਮ ਅੱਗੇ ਨੂੰ ਵਧਣ ਤੇ ਇਹਨਾਂ ਦੀ ਸਫਲਤਾ ਹੋਵੇਗੀ। ਗਵਨ ਕਰਨ ਤੇ ਫਿਰ ਸਤਿਗੁਰੂ ਦੀਆਂ ਪਰਕਰਮਾ, ਸਾਧ ਸੰਗਤ ਦੀਆਂ ਪਰਕਰਮਾ ਕਰਨ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਸਾਨੂੰ ਜੋੜ ਕੇ ਆਪਦੇ ਨਾਲ ਰੱਖ। ਦਾਸਨ ਦਾਸਾਨ ਮਤ, ਤੇ ਤੇਰੀ ਮੱਤ ਕਿਵੇਂ ਹੋਵੇ? ਹੰਕਾਰ ਵਾਲੀ ਨਾ ਹੋਵੇ, ਮਨ ਵਾਲੀ ਮੱਤ ਨਾ ਹੋਵੇ, ਅਨਮਤ ਨਾ ਹੋਵੇ, ਦੁਰਮਤ ਨਾ ਹੋਵੇ ਤੇਰੇ ਕੋਲ। ਔਰ ਮੱਤ ਤੇਰੀ ਇਹ ਹੋਵੇ ਕਿ ਸਤਿਗੁਰੂ ਜੀ, ਇਹ ਜਿਹੜੇ ਤੇਰੇ ਸਤਸੰਗੀ ਜਨ, ਸੇਵਾ ਕਰਨ ਵਾਲੇ ਜਨ, ਤੇਰਾ ਸਿਮਰਨ ਕਰਨ ਵਾਲੇ ਜਨ, ਤੇਰੇ ਪਿਆਰੇ ਜਨ ਆ ਨਾ, ਇਹ ਤੇਰੇ ਦਾਸ ਤੇ ਮੇਰੇ ਤੇ ਕਿਰਪਾ ਕਰ, ਮੈਂ ਦਾਸਾਂ ਦਾ ਦਾਸ ਬਣ ਜਾਵਾਂ, ਤੇਰੇ ਸੇਵਕਾਂ ਦਾ ਵੀ ਸੇਵਕ ਬਣ ਕੇ ਸੇਵਾ ਕਮਾਵਾਂ। ਇਹ ਤੇਰੀ ਮੱਤ ਨਿਮਰਤਾ ਸਮਾਈਏ, ਇੰਨੀ ਨਿਮਰਤਾ ਵਿੱਚ ਸਮਾ ਜਾਵੇਂ, ਨਿਮਰਤਾ ਨਾਲ ਗੁਰੂ ਵਿੱਚ ਸਮਾ ਜਾਵੇਂਗਾ, ਮਿਲ ਜਾਵੇਂਗਾ। ਜਦੋਂ ਐਸੀ ਮੱਤ ਹੋਈ ਨਾ, ਉਸੇ ਮੱਤ ਦੇ ਵਿੱਚ ਬਖਸ਼ਿਸ਼ਾਂ ਨੇ। ਗੁਰੂ ਵਾਲੀ ਮੱਤ ਚ, ਜਿਹਨੂੰ ਮਹਾਰਾਜ ਕਹਿੰਦੇ ਗੁਰ ਕੀ ਮੱਤ ਤੂੰ ਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਉਹ ਮੱਤ ਜਿਹਨੂੰ ਮਹਾਰਾਜ ਕਹਿੰਦੇ ਫਿਰ ਕੀ ਹੋਵੇਗਾ ਜਦੋਂ ਜਪਿਆ ਜੁੜਿਆ, ਇੰਨੀ ਨਿਰਮਾਨਤਾ ਆਈ, ਫਿਰ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਮੱਤ ਦੇ ਵਿੱਚੋਂ ਹੀ ਅੰਦਰੋਂ ਹੀ ਲੱਭ ਜਾਵੇਗਾ ਸਭ ਕੁਝ, ਗਿਆਨ ਪ੍ਰਕਾਸ਼ ਨਾਮ ਦਾਤਾਂ ਬਖਸ਼ਿਸ਼ਾਂ ਜੋ ਸਭ ਕੁਝ ਅੰਦਰੋਂ ਹੀ ਮਿਲ ਜਾਵੇਗਾ। ਜਦੋਂ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਇਹਦਾ ਢੰਗ ਤਰੀਕਾ ਅਪਣਾ ਲੈਣਾ ਕੀਤਾ। ਸੰਤ ਰੇਨ ਮੱਜਣ ਭਗਤ ਭਉ ਭੁਜਨ ਦੈ, ਜਿਹੜਾ ਸਤ ਚਿੱਤ ਆਨੰਦ ਸਰੂਪ ਸਤਸੰਗੀ ਜਨ, ਸਾਧੂ ਜਨ, ਸੰਤ ਜਨ, ਗੁਰਸਿੱਖ ਕਰਨੀ ਵਾਲੇ, ਜੀਵਨ ਦੇ ਨੂੰ ਕਮਾਉਣ ਵਾਲੇ, ਧਿਆਉਣ ਵਾਲੇ ਜਿਹੜੇ ਨੇ, ਉਹਨਾਂ ਦੀ ਰੇਨ ਮੱਜਣ, ਉਹਨਾਂ ਦੇ ਆ ਕੇ ਸੇਵਾ ਵਿੱਚ ਜੁੜਨਾ, ਉਹਨਾਂ ਦੇ ਸੰਗ ਵਿੱਚ ਜੁੜਨਾ, ਅਤ ਦੀ ਨਿਰਮਾਨਤਾ ਵਿੱਚ ਆਣਾ। ਔਰ ਇਸ਼ਨਾਨ, ਇਹ ਇਸ਼ਨਾਨ ਕਿਹੜਾ ਹੈ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਉਹ ਇਸ਼ਨਾਨ ਜਿਹਨੂੰ ਮਹਾਰਾਜ ਕਹਿੰਦੇ ਤੀਰਥ ਨਾਵਾ ਜੇ ਤਿਸ ਭਾਵਾ, ਵਿਨ ਭਾਣੇ ਕੇ ਨਾਏ ਕਰੀ। ਉਹ ਇਸ਼ਨਾਨ ਏ ਅੰਤਰਗਤ ਤੀਰਥ ਮਲ ਨਾਓ। ਉਹਨਾਂ ਦੇ ਸੰਗ ਵਿੱਚ ਆ ਕੇ ਇਸ਼ਨਾਨ ਮੱਜਨ ਇਹ ਆ ਕਿ ਮਨ ਨੂੰ ਮਲਮਲ ਧੋਣਾ।
ਮਨ ਦੀ ਮੈਲ ਉਤਾਰਨੀ, ਸੱਤ ਦੇ ਨਾਮ ਨੂੰ ਜਪਣਾ, ਸੱਤ ਨੂੰ ਪ੍ਰਗਟ ਕਰਨਾ, ਅਸੱਤ ਨੂੰ, ਅਸ਼ੁੱਧੀਆਂ ਨੂੰ ਅੰਦਰੋਂ ਖਤਮ ਕਰਨਾ, ਤੇ ਤੇਰਾ ਭੋਜਨ ਪ੍ਰੇਮ ਨਾਲ ਭਗਤ ਹੋਵੇ, ਭਗਤੀ ਕਰਨੀ ਪ੍ਰੇਮ ਨਾਲ, ਮੈਂ ਨੂੰ ਮਾਰ ਕੇ ਭਗਤੀ ਕਰਨੀ ਪਰਮਾਤਮਾ ਦੀ, ਉਹਦੇ ਨਾਲ ਜੁੜਨਾ। ਐਸੇ ਗੁਰਸਿੱਖਾਂ ਦੀ ਬਾਬਤ ਮਹਾਰਾਜ ਕਹਿੰਦੇ ਨੇ, ਦੂਖ ਰੋਗ ਬਿਨਸੇ ਭੈ ਭਰਮ, ਜਿਨ੍ਹਾਂ ਨੇ ਜਪ ਜਪ ਕੇ ਸੇਵਾ ਕਰਦਿਆਂ ਦੁੱਖ ਰੋਗ ਤੇ ਭਰਮ ਖਤਮ ਹੋ ਗਏ ਨੇ। ਸਾਧ ਨਾਮ ਨਿਰਮਲ ਤਾਕੇ ਕਰਮ, ਉਹ ਸਾਧੂ ਨੇ ਜਿਨ੍ਹਾਂ ਦੇ ਕਰਮ ਬੜੇ ਸ੍ਰੇਸ਼ਟ ਮਾਲਕ ਵਾਲੇ ਨੇ, ਜੁੜੇ ਹੋਏ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਰੱਬ ਨਾਲ ਜੁੜੀਆਂ ਆਤਮਾ ਹੈ। ਤੇ ਜਿਹੜੇ ਜੁੜ ਜਾਂਦੇ ਗੁਰਸਿੱਖ ਪਿਆਰੇ ਜਪ ਜਪ ਕੇ ਨਾ, ਜਿਨ੍ਹਾਂ ਦੀ ਸੁਰਤ ਲਿਵਲੀਨ ਹੋ ਜਾਂਦੀ ਏ, ਉਹਨਾਂ ਨੂੰ ਮਹਾਰਾਜ ਕਹਿੰਦੇ ਨੇ ਕਿ ਉਹ ਸੰਸਾਰ ਵਿੱਚ ਐਸੇ ਨੇ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕਿਹਾ ਹੈ ਕਿ ਜੰਮਣ ਮਰਨੋਂ ਬਾਹਰੇ, ਜਪਣ ਵਾਲੇ ਜੁੜੇ ਹੋਏ ਤੁਰੇ ਹੋਏ, ਉਹ ਜੰਮਣ ਮਰਨ ਤੋਂ ਬਾਹਰ ਹੋ ਜਾਂਦੇ। ਦੋਨੇ ਅਵਸਥਾ ਉਹਨਾਂ ਤੇ ਨਹੀਂ ਆਉਂਦੀਆਂ। ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ। ਉਹ ਜਗਤ ਵਿੱਚ ਕਿਉਂ ਆਏ? ਪਰਉਪਕਾਰ ਕਰਨ ਵਾਸਤੇ, ਪਰਾਇਆਂ ਦਾ ਭਲਾ ਕਰਨ ਵਾਸਤੇ। ਤੇ ਮਹਾਰਾਜ ਵੀ ਕਹਿੰਦੇ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਆ ਨਾ, ਹਰ ਸਿਉ ਲੈਨ ਮਿਲਾਏ, ਉਹ ਰੱਬ ਨਾਲ ਮਿਲਾ ਲੈਂਦੇ ਨੇ। ਉਹ ਤੇਰਾ ਭੋਜਨ ਭਜਨ ਬਣੇ ਤੇ ਪ੍ਰੇਮ ਨਾਲ ਕਰੇ, ਮੈਂ ਨੂੰ ਦੂਰ ਕਰੇ। ਸ੍ਰੀ ਗੁਰ ਕਿਰਪਾ ਕੈ ਪ੍ਰੇਮ ਪੈਜ ਪ੍ਰਗਟਾਈਐ। ਕਹਿੰਦੇ ਜਿਹੜਾ ਸਭ ਦਾ ਸ਼੍ਰੋਮਣੀ, ਸਭ ਦਾ ਸ੍ਰੇਸ਼ਟ, ਸਭ ਤੋਂ ਵੱਡਾ ਗੁਰੂ ਅਕਾਲ ਏ ਔਰ ਅੰਧਕਾਰ ਨੂੰ ਕੱਟਣ ਵਾਲਾ ਵਾਰਾ ਹੈ, ਉਹਦੀ ਕਿਰਪਾ ਦੇ ਨਾਲ, ਉਹਦੀ ਰਹਿਮਤ ਦੇ ਨਾਲ ਉਹ ਪ੍ਰੇਮ ਦੀ ਪ੍ਰਾਪਤੀ ਹੁੰਦੀ ਆ। ਜਦੋਂ ਪ੍ਰੇਮ ਉਹਦੇ ਨਾਲ ਜੁੜ ਜਾਂਦਾ, ਮੈਂ ਮਰ ਜਾਂਦੀ, ਤੂੰ ਦੀ ਚਾਹਤ ਇੱਛਾ ਅੰਦਰੋਂ ਵੱਧ ਜਾਂਦੀ ਉਹਦੀ ਪ੍ਰਾਪਤੀ ਲਈ, ਉਹਦੇ ਨਾਲ ਜੁੜਨ ਲਈ, ਉਹਦੇ ਮਾਰਗ ਤੇ ਤੁਰਨ ਲਈ, ਉਹਨੂੰ ਮਿਲਣ ਲਈ। ਕਹਿੰਦੇ ਫਿਰ ਉਹ ਪੈਜ ਪ੍ਰਗਟਾਈਏ, ਆਪ ਆਪਣੀ ਪੈਜ ਰੱਖਦਾ ਹੈ, ਪ੍ਰਗਟ ਕਰਦਾ ਹੈ, ਉਹਨੂੰ ਪ੍ਰਗਟਾ ਜਿਹਨੇ ਤੇਰੀ ਪੈਜ ਰੱਖਣੀ ਹੈ। ਇਹ ਭਾਈ ਗੁਰਦਾਸ ਸਾਹਿਬ ਜੀ ਨੇ ਜੋ ਬਚਨ ਕੀਤੇ, ਸਤਿਗੁਰੂ ਕਿਰਪਾਲਤਾ ਕਰਨ।
ਤੁੱਛ ਬੁੱਧੀ ਨਾਲ ਸੰਖੇਪ ਰੂਪ ਅੰਦਰ, ਕਿਉਂਕਿ ਭਾਈ ਸਾਹਿਬ ਜੀ ਦੇ ਬਚਨ ਬੜੇ ਬੜੇ ਗੋਝ ਨੇ, ਇੱਕ ਇੱਕ ਬਚਨ ਦਾ ਬਹੁਤ ਬਹੁਤ ਵਿਸਥਾਰ ਏ। ਸੰਖੇਪ ਰੂਪ ਚ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ ਔਰ ਸਤਿਗੁਰੂ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਜੋ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਵਿਚਾਰ ਏ, ਜਿੰਨੀ ਕੁ ਮਤ ਬੁੱਧ ਬਖਸ਼ ਕੇ ਆਪ ਬੁਲਾਉਂਦੇ ਕਰਵਾਉਂਦੇ ਨੇ, ਸੁਣਦੇ ਸੁਣਾਉਂਦੇ ਨੇ, ਉਨੀ ਕੁ ਵਿਚਾਰ ਸੁਣਾਈ ਜਾ ਰਹੀ, ਸੁਣੀ ਜਾ ਰਹੀ ਏ। ਸਾਡੇ ਤੇ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਇਹ ਸਬੱਬ ਮਿਲੇ, ਸਾਡਾ ਸਾਰਿਆਂ ਦਾ ਭਲਾ ਹੋਵੇ, ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।